ਔਰਤ ਦੇ ਅੰਦਰ ਬਹੁਤ ਵੱਡੀ ਸ਼ਕਤੀ ਆ, ਬਹੁਤ ਵੱਡਾ ਗੁਣ ਆ, ਉਹ ਚਾਹਵੇ ਤੇ ਕੁਝ ਵੀ ਕਰ ਸਕਦੀ ਆ। ਬਸ ਉਹਨੂੰ ਆਪਣੇ ਆਪ ਤੇ ਇੱਕ ਭਰੋਸਾ ਜਿਹਾ ਰੱਖਣਾ ਪਊ। ਟਾਈਮ ਤੇ ਲੱਗਦਾ ਹੁੰਦਾ, ਇੱਕੇ ਦਿਨ ਠਾਹ ਸੋਟਾ ਤੇ ਕਿਸੇ ਕੰਮ ਚੋਂ ਨਹੀਂ ਵੱਜਦਾ ਹੁੰਦਾ। ਮਾਂ ਖਲੋਤੀ ਸਾਹਮਣੇ, ਬਾਬਾ ਫਰੀਦ ਖਲੋਤਾ। ਬਾਬਾ ਫਰੀਦ ਉਦੋਂ ਨਿੱਕਾ ਜਿਹਾ ਸੀ ਤੇ ਮਾਂ ਨੇ ਸਿਰ ਤੇ ਹੱਥ ਫੇਰ ਕੇ ਆਖਿਆ, ਫਰੀਦ, ਅੱਲਾ ਦੀ ਬੰਦਗੀ ਕਰਿਆ ਕਰ, ਖੁਦਾ ਨੂੰ ਯਾਦ ਕਰਿਆ ਕਰ। ਤੇ ਬਾਬਾ ਫਰੀਦ ਹੱਸ ਕੇ ਕਹਿੰਦਾ, ਖੁਦਾ ਨੂੰ ਯਾਦ ਕਰੀਏ ਤੇ ਕੀ ਮਿਲੂ? ਤੇ ਮਾਂ ਨੇ ਆਖਿਆ, ਸ਼ੱਕਰ ਖਾਣ ਨੂੰ ਮਿਲੂਗੀ, ਸ਼ੱਕਰ। ਉਹਨੇ ਆਖਿਆ, ਪੱਕੀ ਗੱਲ ਆ? ਹੁਣ ਬੱਚੇ ਨੂੰ ਖਾਣ ਪੀਣ ਦਾ ਲਾਲਚ ਆ, ਬੱਚੇ ਨੂੰ ਜਿਹੜੇ ਮਰਜ਼ੀ ਪਾਸੇ ਲਾ ਲਓ, ਭਾਵੇਂ ਰੱਸੀ ਕਹਿ ਕੇ ਸੱਪ ਨੂੰ ਹੱਥ ਪਵਾ ਲਓ, ਖਾਣ ਪੀਣ ਦਾ ਲਾਲਚ ਦਿਓ, ਬੱਚਾ ਤੇ ਬੱਚਾ ਹੀ ਰਹਿਣਾ। ਹੁਣ ਰੋਜ਼ ਸ਼ੱਕਰ ਖਾਇਆ ਕਰਨੀ ਉਹਨੇ, ਭਜਨ ਬੰਦਗੀ ਕਰਿਆ ਕਰਨੀ। ਮਾਂ ਨੇ ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਕਟੋਰੀ ਵਿੱਚ ਸ਼ੱਕਰ ਪਾ ਕੇ ਤੇ ਉਹਦੇ ਲਈ ਰੱਖ ਦਿਆ ਕਰਨੀ। 10 ਦਿਨ ਲੰਘੇ, 20 ਦਿਨ ਲੰਘੇ, ਫਰੀਦ ਬੜਾ ਸੌਖਾ ਨੇ ਖੁਸ਼ ਹੋ ਕੇ ਕਹਿੰਦਾ, ਮਾਂ, ਆਹ ਤੇ ਨਜ਼ਾਰੇ ਬੱਝ ਗਏ, ਇਧਰੋਂ ਭਜਨ ਬੰਦਗੀ ਕਰੋ, ਇਧਰੋਂ ਅੱਲਾ ਸ਼ੱਕਰ ਦੇ ਦਿੰਦਾ। ਸਮਾਂ ਬੀਤਿਆ, ਇੱਕ ਦਿਨ ਮਾਂ ਨੂੰ ਕਿਤੇ ਜਾਣਾ ਪੈ ਗਿਆ ਤੇ ਸ਼ੱਕਰ ਰੱਖੀ ਨਾ ਗਈ ਤੇ ਫਰੀਦ ਦੇ ਭਜਨ ਬੰਦਗੀ ਤੋਂ ਉੱਠਣ ਦਾ ਟਾਈਮ ਹੋ ਗਿਆ। ਬਾਬਾ ਫਰੀਦ ਉੱਠਿਆ, ਇਧਰੋਂ ਮਾਂ ਨੇ ਅਰਦਾਸ ਕੀਤੀ ਭਗਵਾਨ ਦੇ ਚਰਨਾਂ 'ਚ, ਅੱਲਾ ਦੇ ਚਰਨਾਂ 'ਚ। ਉਹਨੇ ਆਖਿਆ, ਅੱਲਾ, ਅੱਜ ਫਰੀਦ ਨੇ ਭਜਨ ਬੰਦਗੀ ਤੇ ਉੱਠਣਾ ਤੇ ਮੈਂ ਸ਼ੱਕਰ ਨਹੀਂ ਰੱਖੀ ਉਹਦੇ ਵਾਸਤੇ, ਤੇ ਜੇ ਸ਼ੱਕਰ ਨਾ ਉਹਨੂੰ ਲੱਭੀ ਤੇ ਹੋ ਸਕਦਾ ਤੇਰੇ ਤੋਂ ਤੇ ਭਰੋਸਾ ਟੁੱਟਿਆ ਜਾਵੇ, ਮੇਰੇ ਤੋਂ ਵੀ ਚੁੱਕਿਆ ਜਾਣਾ। ਨਾ ਮਾਂ ਝੂਠ ਬੋਲਦੀ ਰਹੀ ਸਾਰੀ ਉਮਰ। ਅੱਜ ਉਹਨੇ ਮੁਸੱਲਾ ਚੁੱਕਿਆ, ਸ਼ੱਕਰ ਥੱਲਿਓਂ ਲੱਭੀ, ਉਹਨੇ ਸ਼ੱਕਰ ਖਾਧੀ। ਮਾਂ ਘਰ ਆਈ ਤੇ ਬਾਬਾ ਫਰੀਦ ਅਕਲਵੰਡੀ ਹੋ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਸ਼ੱਕਰ ਤੇ ਅੱਗੇ ਵੀ ਰੋਜ਼ ਖਾਨਾ ਹਾਂ, ਪਰ ਜਿਹੜੀ ਅੱਜ ਖਾਧੀ ਇਹਦੇ ਨਾਲ ਦੀ ਮੈਂ ਅੱਜ ਤੱਕ ਨਹੀਂ ਖਾਧੀ। ਤੇ ਮਾਂ ਨੇ ਹੱਸ ਕੇ ਆਖਿਆ, ਪੁੱਤ, ਮੈਂ ਤੇ ਸ਼ੱਕਰ ਰੱਖ ਕੇ ਨਹੀਂ ਸੀ ਗਈ। ਤੇ ਬਾਬੇ ਫਰੀਦ ਨੇ ਆਖਿਆ, ਰੱਖ ਕੇ ਕਿਉਂ ਨਹੀਂ ਗਈ? ਝੂਠ ਬੋਲਦੀ ਆ ਮੇਰੇ ਨਾਲ, ਮਜ਼ਾਕ ਕਰਦੀ ਆ, ਹੱਸਦੀ ਆ? ਜਿਹੜੀ ਸ਼ੱਕਰ ਤੂੰ ਅੱਜ ਮੈਨੂੰ ਖਵਾਈ ਆ, ਇਹੋ ਜਿਹੀ ਸ਼ੱਕਰ ਤੇ ਤੂੰ ਮੈਨੂੰ ਅੱਜ ਤੱਕ ਨਹੀਂ ਖਵਾਈ। ਤੇ ਮਾਂ ਨੇ ਪੁੱਤ ਨੂੰ ਜੱਫੀ 'ਚ ਲੈ ਕੇ ਆਖਿਆ, ਬੇਟਾ, ਹੁਣ ਤੱਕ ਜਿਹੜੀ ਤੂੰ ਸ਼ੱਕਰ ਖਾਧੀ ਆ, ਉਹ ਮੇਰੇ ਹੱਥਾਂ ਦੀ ਬਣੀ ਖਾਧੀ ਆ। ਅੱਜ ਜਿਹੜੀ ਤੂੰ ਸ਼ੱਕਰ ਖਾਧੀ ਆ, ਉਹ ਅੱਲਾ ਦੇ ਹੱਥਾਂ ਦੀ ਬਣੀ ਖਾਧੀ ਆ। ਉਸ ਦਿਨ ਤੋਂ ਬਾਬੇ ਫਰੀਦ ਦਾ ਮਨ ਇਹੋ ਜਿਹਾ ਬਦਲਿਆ, ਦੁਨੀਆ ਨੇ ਬਾਬਾ ਫਰੀਦ ਭਗਤ ਫਰੀਦ ਕਹਿ ਕੇ ਮੱਥਾ ਟੇਕਿਆ, ਉਹ ਰੱਬ ਦੇ ਘਰ ਪ੍ਰਵਾਨ ਹੋਇਆ। ਅੱਜ ਬਾਬੇ ਫਰੀਦ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ। ਯੋਗਦਾਨ ਕਿਹਦਾ ਹੈ? ਇੱਕ ਔਰਤ ਦਾ, ਇੱਕ ਮਾਂ ਦਾ। ਅੱਜ ਇਸ ਬੰਦੇ ਨੇ ਬਲਬਾਂ ਦੀ ਖੋਜ ਕੀਤੀ ਆ, ਵਿਗਿਆਨੀ ਜਿਹੜਾ, ਜਦੋਂ ਇਹਨੇ ਬਲਬਾਂ ਦੀ ਖੋਜ ਤੇ ਅਜੇ ਨਹੀਂ ਸੀ ਕੀਤੀ, ਇਹ ਬੜਾ ਛੋਟਾ ਜਿਹਾ ਸੀ।